ਨਾਭਾ ਨੇੜਲੇ ਦਰਜਨਾਂ ਪਿੰਡਾਂ ਦੇ ਲੋਕ ਮੌਸਮ ਦੇ ਮੌਜੂਦਾ ਹਾਲਾਤਾਂ ਤੋਂ ਘਬਰਾਏ ਹੋਏ ਹਨ। ਉਹਨਾਂ ਠੇਕੇਦਾਰ ਵੱਲੋਂ ਸਰਹੱਦੀ ਚੋਅ ਦੀ ਸਫਾਈ ਸਹੀ ਢੰਗ ਨਾਲ ਨਾ ਕਰਨ ਤੇ ਰੋਸ ਪ੍ਰਗਟਾਇਆ। ਉਹਨਾਂ ਇਲਜ਼ਾਮ ਲਗਾਇਆ ਕਿ ਜਿੰਨੀ ਰਕਮ ਦਾ ਸਰਕਾਰ ਵੱਲੋਂ ਸਫਾਈ ਲਈ ਟੈਂਡਰ ਕੀਤਾ ਹੋਇਆ ਹੈ, ਠੇਕੇਦਾਰ ਵੱਲੋਂ ਉਸ ਦਾ ਮਹਿਜ਼ 20% ਹੀ ਲਗਾਇਆ ਗਿਆ। ਪਾਣੀ ਦੀ ਮਾਰ ਨਾਲ ਸੈਂਕੜੇ ਏਕੜ ਫਸਲਾਂ ਤਬਾਹ ਹੋਣ ਦਾ ਖਦਸ਼ਾ ਪ੍ਰਗਟਾਉਂਦਿਆਂ ਕਿਸਾਨਾਂ ਨੇ ਕਿਹਾ, ਜੇਕਰ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਇਸ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਕਿਸਾਨਾਂ ਵੱਲੋਂ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। ਹੋਰ ਕੀ ਕੁਝ ਕਿਹਾ ਕਿਸਾਨਾਂ ਨੇ, ਸੁਣੋ ਨਾਭਾ ਤੋਂ ਪੱਤਰਕਾਰ ਗੁਰਮੁੱਖ ਸਿੰਘ ਭੋਜੋ ਮਾਜਰੀ ਦੀ ਰਿਪੋਰਟ ਵਿੱਚ। ਨਾਭਾ ਨੇੜਲੇ ਦਰਜਨਾਂ ਪਿੰਡਾਂ ਦੇ ਲੋਕਾਂ ਵੱਲੋਂ ਭੋੜੇ ਸਾਈਫਨ ਦੀ ਸਫਾਈ ਠੇਕੇਦਾਰ ਵੱਲੋਂ ਸਹੀ ਢੰਗ ਨਾਲ ਨਾ ਕਰਨ ਕਾਰਨ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਹਰ ਸਾਲ ਪਾਣੀ ਦੀ ਮਾਰ ਨਾਲ ਸੈਂਕੜੇ ਏਕੜ ਫਸਲਾਂ ਤਬਾਹ ਹੋਣ ਕਾਰਨ ਨੁਕਸਾਨ ਦਾ ਖਮਿਆਜ਼ਾ ਭੁਗਤ ਰਹੇ ਕਿਸਾਨਾਂ ਨੇ ਕਿਹਾ ਕਿ ਸਰਕਾਰ ਦੀ ਨਲਾਇਕੀ, ਅਫਸਰਸ਼ਾਹੀ ਅਤੇ ਠੇਕੇਦਾਰੀ ਦੀ ਮਿਲੀ ਭੁਗਤ ਹੋਣ ਕਾਰਨ ਭੋੜੇ ਸਾਈਫਨ ਅਤੇ ਸਰਹੰਦ ਦੀ ਚੋਅ ਦੀ ਸਹੀ ਢੰਗ ਨਾਲ ਸਫਾਈ ਨਾ ਹੋਣ ਕਰਕੇ ਸਫਾਈ ਦੀ ਸਿਰਫ ਡਰਾਮੇਬਾਜ਼ੀ ਦੱਸਿਆ। ਉਹਨਾਂ ਕਿਹਾ ਕਿ ਜਿੰਨੀ ਰਕਮ ਦਾ ਸਰਕਾਰ ਵੱਲੋਂ ਸਫਾਈ ਲਈ ਟੈਂਡਰ ਕੀਤਾ ਗਿਆ, ਠੇਕੇਦਾਰ ਵੱਲੋਂ ਮਹਿਜ਼ ਉਸ ਦਾ 20% ਹੀ ਲਗਾਇਆ ਗਿਆ। ਦਰਜਨਾਂ ਪਿੰਡਾਂ ਦੇ ਕਿਸਾਨਾਂ ਵੱਲੋਂ ਇਸ ਵਾਰ ਫਿਰ ਸਫਾਈ ਸਹੀ ਢੰਗ ਨਾਲ ਨਾ ਹੋਣ ਕਾਰਨ ਪਾਣੀ ਦੀ ਮਾਰ ਨਾਲ ਸੈਂਕੜੇ ਏਕੜ ਫਸਲਾਂ ਤਬਾਹ ਹੋਣ ਦਾ ਖਦਸ਼ਾ ਪ੍ਰਗਟਾਉਂਦਿਆਂ ਕਿਹਾ ਕਿ ਜੇਕਰ ਸਰਕਾਰ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਇਸ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਕਿਸਾਨਾਂ ਵੱਲੋਂ ਵੱਡਾ ਸੰਘਰਸ਼ ਵਿੱਢਿਆ ਜਾਵੇਗਾ।
ਇਹ ਜੀ ਭੋੜੇ ਸੈਂਫਲ ਆ ਜਿਹੜੀ ਮੈਨੂੰ ਲੱਗਦਾ ਵੀ ਜਿੱਥੇ ਤੱਕ ਪਿਛਲੇ 15 ਸਾਲਾਂ ਤੋਂ ਮੈਂ ਲਗਾਤਾਰ ਦੇਖਦਾ ਆ ਰਿਹਾ ਵੀ ਜਦ ਵੀ ਪਿਛਲੇ ਭਾਰੀ ਮੀਂਹ ਪੈਂਦੇ ਨੇ ਜਾਂ ਹਿਮਾਚਲ ਤੋਂ ਪਾਣੀ ਛੱਡਿਆ ਜਾਂਦਾ ਜਾਂ ਖੰਨੇ ਦਾ ਜਾਂ ਗੋਬਿੰਦਗੜ੍ਹ ਦਾ ਜਾਂ ਬਾਕੀ ਸ਼ਹਿਰਾਂ ਦਾ ਪਾਣੀ ਸਾਡੇ ਪਿੰਡਾਂ 'ਚ ਨੂੰ ਇਕੱਠਾ ਹੋ ਕੇ ਆ ਜਾਂਦਾ।
ਜੀ,
ਉਹ ਉਰੇ ਆ ਕੇ ਸੈਂਫਲ ਦੇ ਉੱਪਰ ਇਕੱਠਾ ਹੁੰਦਾ, ਉਰੇ ਆ ਕੇ ਬਲੌਕੇਜ ਲੱਗਦੀ ਆ। ਕਈ ਵਾਰੀ ਕੀ ਹੋਇਆ ਵੀ ਸੈਂਡ ਡੂਮਸ ਬਣੇ ਪਏ ਨੇ ਜੀ ਉਰੇ, ਮਿੱਟੀ ਦੇ ਵੱਡੇ ਵੱਡੇ ਜਗ੍ਹਾ ਜਗ੍ਹਾ ਤੇ ਢੇਰ ਲੱਗੇ ਪਏ ਨੇ, ਉਹ ਪਿੰਡਾਂ 'ਚ ਨੂੰ ਖਿੰਡ ਜਾਂਦਾ ਜੀ। ਫਿਰ ਆ ਕੇ ਉਰੇ ਦੀ ਉਹਦੀ ਪਾਸਿੰਗ ਹੁੰਦੀ ਆ। ਪਾਸਿੰਗ ਨਾ ਹੋਣ ਦਾ ਮੇਨ ਕਾਰਨ ਕੀ ਬਣ ਜਾਂਦਾ ਵੀ ਸੈਂਫਲਾਂ ਜ਼ਿਆਦਾਤਰ ਚੋਕ ਰਹਿੰਦੀਆਂ ਨੇ, ਕਿਉਂਕਿ ਸਿਲਟੇਸ਼ਨ ਹੁੰਦੀ ਆ, ਜ਼ਿਆਦਾਤਰ ਉਰੇ ਮਿੱਟੀ ਰੁਕ ਜਾਂਦੀ ਆ ਆ ਕੇ। ਤੇ ਇੱਕ ਬੰਨ੍ਹ ਨਹੀਂ ਇਹਦੇ ਚੰਗੇ ਤਰੀਕੇ ਨਾਲ ਬਣੇ ਹੋਏ। ਇਹ ਪੂਰੀ ਦੀ ਪੂਰੀ ਜਿੱਥੋਂ ਇਹ ਚੱਲਦੀ ਆ ਡਰੇਨੇਜ, ਉੱਥੋਂ ਤੋਂ ਲੈ ਕੇ ਇਹ ਜਗ੍ਹਾ ਜਗ੍ਹਾ ਤੋਂ ਟੁੱਟੀ ਪਈ ਆ। ਸਭ ਤੋਂ ਜ਼ਿਆਦਾ ਟੁੱਟੀ ਪਈ ਆ ਇਹ ਖੋਖ ਤੇ ਆਪਣਾ ਅਗੌਲ ਪਿੰਡ ਤੋਂ, ਜਿੱਥੇ ਜਾ ਕੇ ਸਾਡੇ ਪਿੰਡਾਂ ਨੂੰ ਮਾਰ ਕਰਦੀ ਆ। ਪਿਛਲੇ ਸਾਲ ਆਇਆ ਪਾਣੀ ਤਕਰੀਬਨ 4-5 ਘੰਟਿਆਂ ਦੇ ਵਿੱਚ ਇਹਨੇ ਸਾਡੇ ਪਿੰਡ ਦਾ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਵੀ 4-5 ਘੰਟਿਆਂ ਦੇ ਵਿੱਚ ਵਿੱਚ 300-400 ਏਕੜ ਜੀਰੀ ਖੜੀ ਡੋਬਤੀ ਦੀ ਇਹਨੇ ਜੀ।
ਕਿਹੜੇ ਕਿਹੜੇ ਪਿੰਡਾਂ ਦੀ ਮਾਰ ਕਰਦੀ?
ਇਹਨਾਂ ਦੇ ਵਿੱਚ ਜੀ ਤਕਰੀਬਨ ਆਉਂਦੇ ਨੇ ਅਗੌਲ, ਖੋਖ, ਕੋਟਲੀ, ਬੜਵਾਲ, ਗੋਬਿੰਦਗੜ੍ਹ ਛੰਨਾ ਤੇ ਬਾਕੀ ਫਿਰ ਲਵਾਣੇ ਨੂੰ ਜਿਉਂ ਜਿਉਂ ਪਿੱਛੇ ਹਟਦਾ ਜਾਈ ਜਾਂਦਾ, ਜਿਉਂ ਜਿਉਂ ਮਾਰ ਕਰਦਾ ਜਾਈ ਜਾਂਦਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਸੀ ਪਿਛਲੇ ਵਾਰ?
ਪਿਛਲੇ ਸਾਲ ਕੋਈ ਅੰਦਾਜ਼ਾ ਸਾਡਾ ਹੋਊਗਾ ਵੀ ਸਾਡੇ ਇਕੱਲੇ ਪਿੰਡ ਦਾ ਬਿੜਵਾਲ ਦਾ, ਜਿਹੜਾ ਮੈਂ ਬਿੜਵਾਲ ਪਿੰਡ ਨੂੰ ਬਿਲੋਂਗ ਕਰਦਾ ਜੀ, ਸਾਡੇ ਪਿੰਡ ਦਾ ਮੈਨੂੰ ਲੱਗਦਾ ਵੀ ਤਕਰੀਬਨ ਤਕਰੀਬਨ 150 ਏਕੜ ਦਾ ਜੀਰੀ ਦਾ ਨੁਕਸਾਨ ਹੋ ਗਿਆ ਹੋਊਗਾ ਜੀ।
ਓਕੇ।
ਜਿਹਦੇ ਵਿੱਚ ਮੈਨੂੰ ਲੱਗਦਾ ਵੀ 100 ਏਕੜ ਦਾ ਬਿਲਕੁਲ ਹੀ ਮਰ ਗਈ ਸੀ, ਦੁਬਾਰਾ ਹੀ ਲਾਉਣੀ ਪਈ ਤੀ ਉਹਨਾਂ ਨੂੰ। 50 ਏਕੜ ਦੇ ਵਿੱਚ ਉਹਨਾਂ ਦੇ ਕਿਤੇ ਕਿਤਾਰੇ ਜੀਰੀ ਦਿਖ ਰਹੀ ਸੀ। ਜਦੋਂ ਜੀ ਪਿਛਲੇ ਸਾਲ ਪਹਿਲੀ ਵਾਰੀ ਜਦੋਂ ਆਏ ਤੇ ਜਦੋਂ ਇਹਨਾਂ ਨੇ ਕਿਹਾ ਸੀ ਵੀ ਤੁਹਾਡਾ ਅਸੀਂ ਮਸਲਾ ਸੁਣਾਂਗੇ, ਤੁਹਾਡੀ ਬੈਰੀਕੇਡਿੰਗ ਕਰਵਾਵਾਂਗੇ, ਜਿਹੜੀ ਮਿੱਟੀਆਂ ਦੇ ਢੇਰ ਲੱਗੇ ਹੋਏ ਨੇ ਉਹ ਚੁਕਵਾਵਾਂਗੇ ਤੇ ਜਿਹੜੀ ਡਰੇਨੇਜ ਦੀ ਸਫਾਈ ਉਹ ਹੋਊਗੀ। ਪਰ ਉਹ ਐਤਕੀ ਜਿਹੜੀ ਡਰੇਨੇਜ ਦੀ ਸਫਾਈ ਆ ਉਹ 14 ਜੂਨ ਤੋਂ ਸ਼ੁਰੂ ਹੋਈ ਆ। 27 ਜੂਨ ਨੂੰ ਅਸੀਂ ਉਰੇ ਆਏ ਆ, 3 ਜੁਲਾਈ ਤੱਕ ਸਾਡੀ ਲੜਾਈ ਉਹ ਚੱਲਦੀ ਰਹੀ ਆ। ਅਸੀਂ ਇਹੀ ਸਾਬਤ ਕਰਦੇ ਰਹੇ ਵੀ ਤੁਸੀਂ ਕੰਮ ਨਹੀਂ ਸਹੀ ਕਰ ਰਹੇ। ਉਹ 3 ਜੁਲਾਈ ਨੂੰ, 4 ਜੁਲਾਈ ਨੂੰ ਆਏ ਨੇ, ਕੀ ਕਾਰਨ ਬਣੇ ਨੇ, ਨਹਿਰੀ ਵਿਭਾਗ ਨੇ ਉਹਨਾਂ ਨੂੰ ਕੀ ਆਖਿਆ ਵੀ ਉਹ ਕੰਮ ਵਿੱਚ ਵਿਚਾਲੇ ਬੰਦ ਕਰਕੇ ਵਗ ਗਏ। ਉਹ ਕਹਿੰਦੇ ਅਸੀਂ ਹੁਣ ਮੀਂਹ ਤੋਂ ਬਾਅਦ ਕਰਾਂਗੇ। ਦੱਸੋ ਜੀ, ਮੀਂਹ ਤੋਂ ਬਾਅਦ ਸਾਡੇ ਫਸਲਾਂ ਮਾਰ ਕੇ ਦੁਬਾਰੋਂ ਫਿਰ ਕਰਨਗੇ ਜੀ?
ਕੀ ਇਹਦਾ ਹੱਲ ਕੀ ਲੱਗਦਾ ਤੁਹਾਨੂੰ?
ਹੱਲ ਤਾਂ ਜੀ ਬਾਈ ਜੀ ਇਹਦਾ ਪ੍ਰੋਪਰ, ਇਹਦਾ ਆਲੇ ਦੁਆਲੇ ਪ੍ਰੋਪਰ ਬੰਨਿਆ ਜਾਵੇ ਤੇ ਪਾਣੀ ਇਹਦਾ ਡਰੇਨੇਜ ਦਾ ਡਰੇਨੇਜ ਦੇ ਵਿੱਚ ਰਹਿਣਾ ਚਾਹੀਦਾ, ਇਹਦਾ ਬਾਹਰ ਨਹੀਂ ਪੈਣਾ ਚਾਹੀਦਾ ਪਾਣੀ।
ਸਰ, ਅਸੀਂ ਇਹ ਮਸਲੇ ਤੇ ਹੱਲ ਇਹ ਚਾਹੁੰਦੇ ਆ ਵੀ ਸਾਡਾ ਕੋਈ ਠੋਸ ਹੱਲ ਕਰਿਆ ਜਾਵੇ ਇਹਦੇ 'ਚ।
ਜੀ।
ਤਕਰੀਬਨ ਸਾਨੂੰ, ਮੇਰੀ ਆਪਣੀ ਉਮਰ 35 ਕੁ ਸਾਲ ਦੇ, ਅਸੀਂ ਆਪਦੇ ਕੰਮਕਾਰ ਸੰਭਾਲਿਆਂ ਨੂੰ ਹੋਏ ਆ। ਆਏ ਸਾਲ ਅਸੀਂ ਮਤਲਬ ਇਹ ਚੀਜ਼ ਨਾਲ ਜੂਝਦੇ ਆ ਰਹੇ ਹਾਂ। ਇਸ ਸਾਈਫਨ ਦਾ ਖਮਿਆਜਾ ਜਿਹੜਾ ਹੜ੍ਹ ਦੇ ਦੌਰਾਨ ਸਾਨੂੰ ਭੁਗਤਣਾ ਪੈਂਦਾ ਹੈ, 15 ਤੋਂ 20 ਪਿੰਡਾਂ ਨੂੰ। ਸਰਕਾਰ ਦੇ ਅਸੀਂ ਜਾ ਕੇ ਪਿੱਟਦੇ ਹਾਂ, ਦਰਖਾਸਤਾਂ ਦਿੰਦੇ ਹਾਂ, ਮਿਲਦੇ ਹਾਂ, ਜੋ ਵੀ ਇਹਨਾਂ ਨਾਲ ਸੰਬੰਧਿਤ ਅਧਿਕਾਰੀ ਹੁੰਦੇ ਆ, ਉਹ ਸਿਰਫ ਤੇ ਸਿਰਫ ਇੱਕ ਕਾਗਜ਼ਾਂ ਤੱਕ ਹੀ ਖਾਨਾ ਪੂਰਤੀ ਕਰਕੇ ਸੀਮਿਤ ਰਹਿ ਜਾਂਦੇ ਨੇ, ਜਦ ਕਿ ਇੱਥੇ ਜ਼ੀਰੋ ਲੈਵਲ ਦੇ ਗਰਾਊਂਡ ਤੇ ਆ ਕੇ ਕੋਈ ਕਿਸੇ ਕਿਸਮ ਦੀ ਕੋਈ ਸਾਨੂੰ ਆਊਟਪੁੱਟ ਨਹੀਂ ਮਿਲ ਰਹੀ।
ਨਹੀਂ, ਹੁਣ ਸੰਤੁਸ਼ਟ ਨਹੀਂ ਸਫਾਈ ਤੋਂ ਤੁਸੀਂ?
ਸਰ, ਸਫਾਈ ਤਾਂ ਤੁਸੀਂ ਆਪ ਵੀ ਇਸ ਚੀਜ਼ ਨੂੰ ਤੁਸੀਂ ਦੇਖ ਸਕਦੇ ਹੋ। ਤਕਰੀਬਨ ਸਫਾਈ ਇਹਨਾਂ ਨੇ 14 ਜੂਨ ਤੋਂ ਸਟਾਰਟ ਕਰਕੇ 27 ਤੋਂ ਅਸੀਂ ਆਪ ਖੁਦ ਵਾਚ ਕਰਦੇ ਆ ਰਹੇ ਹਾਂ। 3 ਤਰੀਕ ਨੂੰ ਇਹਨਾਂ ਦੀ ਕੋਈ ਆਪਸੀ ਕੋਈ ਮਹਿਕਮਿਆਂ ਦੀ ਇਰੀਗੇਸ਼ਨ ਤੇ ਡਰੇਨ ਦੀ ਕੋਈ ਮੀਟਿੰਗ ਹੋਈ ਹੈ, ਇਹਨਾਂ ਨੇ ਕੰਮ ਬੰਦ ਕਰਕੇ ਠੇਕੇਦਾਰ ਨੂੰ ਇੱਥੋਂ ਭੇਜਤਾ ਤੇ ਉਦੋਂ ਬਾਅਦ ਕੰਮ ਇੱਥੇ ਬੰਦ ਪਿਆ ਜੀ। ਹੜ੍ਹ ਦਾ ਜਿਹੜਾ ਸੀਜ਼ਨ ਹੈ ਉਹ ਤਕਰੀਬਨ ਸਿਰ ਤੇ ਆਇਆ ਪਿਆ। ਇਹ ਨਹੀਂ ਪਤਾ ਵੀ ਕਦੋਂ ਕੁਦਰਤ ਵੱਲੋਂ ਪਾਣੀ, ਮੀਂਹ ਦਾ ਬਰਸਾਤ ਹੋ ਜਾਵੇ ਤੇ ਇੱਥੇ ਆ ਕੇ ਡਾਫ ਲਾ ਕੇ ਸਾਡਾ ਨੁਕਸਾਨ ਦੁਬਾਰਾ ਪਿਛਲੇ ਸਾਲ ਦੀ ਤਰ੍ਹਾਂ ਹੋ ਸਕਦਾ ਜੀ।
ਹਲਕਾ ਵਿਧਾਇਕ ਜਾਂ ਅਫਸਰਾਂ ਨੂੰ ਨਹੀਂ ਮਿਲੇ ਤੁਸੀਂ?
ਸਰ, ਅਫਸਰਾਂ ਨੂੰ ਵੀ ਅਸੀਂ ਪੋਰਟਲ ਤੱਕ ਵੀ ਗਏ ਹਾਂ, ਪਰ ਉਹਨਾਂ ਵੱਲੋਂ ਕੋਈ ਕਿਸੇ ਕਿਸਮ ਦੀ ਆਪਣੀ ਜ਼ਿੰਮੇਵਾਰੀ ਨਾਲ ਕੋਈ ਸਾਨੂੰ ਸੰਤੁਸ਼ਟੀਜਨਕ ਜਵਾਬ ਨਹੀਂ ਦਿੱਤਾ, ਨਾ ਹੀ ਕੋਈ ਇਹਦੇ ਤੇ ਆ ਕੇ ਕੋਈ ਕੰਮ ਕੀਤਾ ਹੋਇਆ। ਅਸੀਂ ਸਾਡੇ ਮਾਨਯੋਗ ਐਸਡੀਐਮ ਸਾਹਿਬ ਨੂੰ ਵੀ ਮਿਲੇ, ਉਹਨਾਂ ਨੇ ਮੌਕੇ ਦੇ ਉੱਤੇ ਫੋਨ ਕਰਕੇ ਬਕਾਇਦਾ ਮਹਿਕਮੇ ਨੂੰ ਤਾੜਨਾ ਵੀ ਕਰੀ ਹੈ ਤੇ ਡੀਸੀ ਸਾਹਿਬ ਨੂੰ ਵੀ ਅਸੀਂ ਮਿਲ ਕੇ ਆਏ ਹਾਂ, ਬਕਾਇਦਾ ਤੌਰ ਤੇ ਰਿਟਨ 'ਚ ਵੀ ਲਿਖ ਕੇ ਦੇ ਕੇ ਆਏ ਹਾਂ। ਪਰੰਤੂ ਕੋਈ ਇਹਦਾ ਸੋਲਿਡ ਪਾਲਿਸੀ ਬਣਾ ਕੇ ਹੀ ਸਰਕਾਰ ਇਹਨੂੰ ਸੁਹਿਰਦਤਾ ਦੇ ਨਾਲ, ਸੰਜੀਦਗੀ ਦੇ ਨਾਲ ਇਹਦੇ ਤੇ ਕੰਮ ਕਰੇ, ਤਾਂ ਜੋ ਜਿਹੜੀਆਂ ਸਾਡੇ ਫਸਲਾਂ ਦਾ ਆਏ ਸਾਲ ਨੁਕਸਾਨ ਹੁੰਦਾ ਹੈ, ਉਹ ਤੋਂ ਅਸੀਂ ਬਚ ਸਕੀਏ।
100 ਚੋਂ 15 ਪੈਸੇ ਸਫਾਈ ਹੋਈ ਹੈ ਡਰੇਨ ਦੀ ਸਰ, 85 ਪੈਸੇ ਲਗਭਗ ਬਲੌਕੇਜ ਦੀ ਬਲੌਕੇਜ ਪਈ ਹੈ।
ਅੱਛਾ।
ਗਵਰਨਮੈਂਟ ਵੱਲੋਂ 100 ਦੀ 100% ਸਫਾਈ ਦੇ ਪੈਸੇ ਦਿੱਤੇ ਗਏ ਨੇ, ਜੋ ਕਿ ਉਰੇ ਨਹੀਂ ਲੱਗੇ, ਜਿਹਦੇ ਨਾ ਲੱਗਣ ਦੇ ਕਾਰਨ ਸਾਡੇ ਬਹੁਤ ਛੋਟੇ ਲੈਵਲ ਦੇ ਕਿਸਾਨ ਨੇ ਪਿਛਾਂ ਇਹ ਨਹਿਰ ਤੋਂ ਪਿਛਲੀ ਸਾਈਡ 2-2 ਏਕੜ ਵਾਲੇ, 5-5 ਏਕੜ ਵਾਲੇ, ਜੋ ਕਿ ਉਹ ਮਾਰਾਂ ਨੂੰ ਝੱਲ ਝੱਲ ਕੇ ਅੱਕ ਚੁੱਕੇ ਨੇ। ਫਿਰ ਇਸ ਤੋਂ ਬਾਅਦ ਕਿਸਾਨ ਖੁਦਕੁਸ਼ੀ ਵੱਲ ਤੁਰਦਾ, ਫਿਰ ਵੀ ਸਰਕਾਰ ਕੋਈ ਸੁਣਵਾਈ ਨਹੀਂ ਕਰਦੀ। ਇਸ ਲਈ ਮਾੜਾ ਮੋਟਾ ਸਰਕਾਰ ਦਾ ਧਿਆਨ ਦਿਵਾਉਣਾ ਚਾਹੁੰਦੇ ਹਾਂ ਵੀ ਨੁਕਸਾਨ ਹੋਣ ਤੋਂ ਪਹਿਲਾਂ ਸਰਕਾਰ ਇਸ ਮਸਲੇ ਵੱਲ ਜ਼ਰੂਰ ਧਿਆਨ ਕਰੇ। ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ ਸਰ। ਖੇਤੀਬਾੜੀ ਕਰਨ ਵਾਲੇ ਕਿਸਾਨ ਨੇ ਸਾਡੇ, ਜ਼ਿਆਦਾ ਏਰੀਆ ਸਾਡਾ ਨਹਿਰ ਦੇ ਲਾਗੇ ਲਾਗੇ ਸਬਜ਼ੀ ਦਾ, ਜੋ ਕਿ 4-4 ਮਹੀਨੇ ਸਰ ਸਬਜ਼ੀ ਤਿਆਰ ਹੋਣ ਨੂੰ ਲੱਗ ਜਾਂਦੇ ਨੇ, 2 ਮਹੀਨੇ ਸਿਰਫ ਫਸਲ ਤੇ ਫਲ ਪੈਂਦਾ। ਜਦੋਂ ਹੁਣ ਫਲ ਪੈਣ ਦੀ ਵਾਰੀ ਆਈ ਹੈ ਜੀ, ਉਦੋਂ ਉੱਪਰੋਂ ਬਾਰਿਸ਼ ਤਿਆਰ ਆ, ਇੱਧਰੋਂ ਸਰਕਾਰ ਨਹੀਂ ਕੋਈ ਸਾਡੀ ਸਾਰ ਲੈ ਰਹੀ। ਸਾਡੇ ਲਗਭਗ ਸਰਕਾਰ ਤੋਂ ਕਿਸਾਨ ਬਹੁਤ ਜ਼ਿਆਦਾ ਦੁਖੀ ਨੇ ਜੀ, ਇਹ ਖਾਸ ਕਰਕੇ ਇਸ ਡਰੇਨ ਤੋਂ। ਪਿਛਲੀ ਵਾਰ ਕਾਫੀ ਏਕੜ ਸਾਡਾ ਝੋਨਾ ਮਰਿਆ, ਸਬਜ਼ੀ ਵਾਲਾ ਏਰੀਆ ਸਬਜ਼ੀ ਮਰੀ, ਜਿਹਦੇ ਕਿ ਲਗਭਗ ਜੋ ਕਿਸਾਨਾਂ ਨੂੰ ਲਾਸ ਆਇਆ, ਉਹ ਅਜੇ ਤੱਕ ਕਿਸਾਨ ਪੂਰਾ ਨਹੀਂ ਕਰ ਸਕੇ। ਜੇ ਇਹੀ ਹਾਲਾਤ ਰਹੇ ਤਾਂ ਕਿਸਾਨ ਬਹੁਤ ਜ਼ਿਆਦਾ ਦਿੱਕਤ 'ਚ ਜਾ ਰਹੇ ਨੇ, ਜੋ ਕਿ ਬਾਅਦ 'ਚ ਸਰਕਾਰਾਂ ਬਸ ਨਾਅਰੇ ਲਾਉਣ ਜੋਗੇ ਨਹੀਂ ਰਹੇ ਨੇ ਲਗਭਗ ਵੀ ਅਸੀਂ ਕਿਸਾਨਾਂ ਦਾ ਪੱਖ ਦੀ ਸਰਕਾਰ ਆ। ਇੱਥੇ ਕੋਈ ਕਿਸਾਨ ਦੀ ਸੁਣਵਾਈ ਨਹੀਂ ਹੋ ਰਹੀ ਜੀ। ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਕਿਸਾਨਾਂ ਦੀ ਮਾੜੀ ਮੋਟੀ ਕਿਸਾਨਾਂ ਵੱਲ ਦੇਖਿਆ ਜਾਵੇ। ਕਿਸਾਨ 80 ਪੈਸੇ ਖਰਚ ਕੇ 15 ਪੈਸੇ ਲੱਭਦਾ ਫਿਰਦਾ ਜੀ 100 ਬਣਾਉਣ ਦੇ ਚੱਕਰ 'ਚ।